ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਮਨ ਹੀ ਬੜਾ ਖੁਸ਼ ਹੈ ਜੀ, ਕਿਉਂਕਿ ਜੇ ਜਦੋਂ ਵੀ ਮੋਬਾਈਲ ਖੋਲੀਦਾ, ਅੱਗੇ ਥੱਪੜ ਕਾਂਡ, ਅੱਗੇ ਥੱਪੜ ਕਾਂਡ, ਥੱਪੜ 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 ਹੋਈ ਪਈ ਆ। ਪਹਿਲਾਂ ਤੇ ਸਭ ਤੋਂ ਮੈਂ ਉਸ ਭੈਣ ਕੁਲਵਿੰਦਰ ਕੌਰ ਨੂੰ ਕਿਰਤੀ ਕਿਸਾਨ ਮੋਰਚੇ ਵੱਲੋਂ ਵਧਾਈ ਦਿੰਦਾ, ਕਿਉਂਕਿ ਜਿਸ ਭੈਣ ਨੇ ਸਾਡੀ ਨੇ ਸਾਡੇ ਵਾਂਗੂ ਦਲੇਰੀ ਦਿਖਾ ਕੇ ਤੇ ਜਿਹੜਾ ਉਹ ਉਹਦੇ ਥੱਪੜ ਜੜਿਆ, ਉਸ ਭੈਣ ਨਾਲ ਦਿਲੋਂ ਸਪੋਰਟ ਕਰਦੇ ਆ ਉਸ ਭੈਣ ਦੀ ਅਸੀਂ ਪਰਿਵਾਰ ਦੀ ਪੂਰੇ ਦੀ, ਕਿਉਂਕਿ ਉਹ ਵੀ ਸਾਡੇ ਜਿਹੜਾ ਪਰਿਵਾਰ ਹੈ ਭੈਣ ਦਾ, ਉਹ ਵੀ ਕਿਸਾਨੀ ਅੰਦੋਲਨ ਦੇ ਨਾਲ ਜਾਂ ਕਿਸਾਨੀ ਸੰਘਰਸ਼ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਕਿਉਂਕਿ ਮੈਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਦੇ ਹਾਂ ਤੇ ਤੋਂ ਇੱਕ ਦੋ ਗੱਲਾਂ ਯਾਦ ਵੀ ਕਰਾ ਦਿਆਂ ਕਿ ਤੁਹਾਨੂੰ ਪਤਾ ਹੋਣਾ, ਜਦੋਂ ਬੁੰਗਾ ਸਾਹਿਬ ਵਿਖੇ ਅਸੀਂ ਕੰਗਣਾ ਰਣੌਤ ਘੇਰੀ ਸੀ, ਬੜੀ ਮਸ਼ਹੂਰ ਹੋਈ ਸੀ, ਵਰਲਡ ਤੱਕ ਜਿਹੜੀ ਇਹ ਨਿਊਜ਼ ਹੈ ਇਹ ਗਈ ਸੀ। ਉਦੋਂ ਸਭ ਤੋਂ ਮੂਹਰੇ ਤੁਹਾਡਾ ਛੋਟਾ ਵੀਰ ਮੈਂ Jaspal Singh ਜੱਸਾ, ਹਰਪ੍ਰੀਤ ਸਿੰਘ ਭੱਟੋਂ ਤੇ ਕੰਗ ਬਾਈ ਬੜਬੇ ਤੇ ਅਸੀਂ ਤਿੰਨ ਬੰਦੇ ਸੀ ਜਿਨ੍ਹਾਂ ਨੇ ਸਭ ਤੋਂ ਮੂਹਰੇ ਜਾ ਕੇ ਇਹਦੀ ਪਾਇਲਟ ਗੱਡੀ ਰੋਕ ਕੇ ਤੇ ਉਹਦੀ ਗੱਡੀ ਰੋਕੀ ਤੇ ਅੱਗੇ ਅਸੀਂ ਖੜ੍ਹ ਗਏ ਤੇ ਗੱਡੀ ਰੁਕਾ ਕੇ ਅਸੀਂ ਮਾਫੀ ਮੰਗਵਾ ਕੇ ਸਾਡੀ ਕਿਰਤੀ ਕਿਸਾਨ ਮੋਰਚੇ ਨੇ, ਫਿਰ ਕਿਉਂ ਸਾਡੀਆਂ ਬੀਬੀਆਂ ਵੀ, ਸਾਡੀਆਂ ਭੈਣਾਂ ਵੀ ਨਾਲ ਸੀ। ਅਸੀਂ ਉਦੋਂ ਮੀਡੀਆ ਦੇ ਵਿੱਚ ਨਹੀਂ ਆਏ ਸੀ, ਕਿਉਂਕਿ ਅਸੀਂ ਬੈ- ਆਪਣੀਆਂ ਮਾਵਾਂ ਭੈਣਾਂ ਦੇ ਬਿਆਨ ਕਰਵਾਏ ਸੀ, ਦਿੱਤੇ ਸੀ। ਸਾਡੀਆਂ ਮਾਵਾਂ ਤੋਂ ਉਹਨਾਂ ਨੇ ਮਾਫੀ ਮੰਗੀ ਸੀ ਤੇ ਫਿਰ ਕੰਗਣਾ ਰਣੌਤ ਅਸੀਂ ਬੁੰਗਾ ਸਾਹਿਬ ਦੇ ਉੱਤੋਂ ਜਾਣ ਦਿੱਤੀ ਸੀ। ਤੇ ਜਿੱਥੋਂ ਤੁਰੀ ਸੀ ਸਾਨੂੰ ਉਦੋਂ ਪਤਾ ਲੱਗ ਗਿਆ ਸੀ ਆਪਣਾ ਤੁਰ ਪਈ ਤੇ ਨਿਕਲ ਆਈ। ਮੈਂ ਉਸ ਕੰਗਣਾ ਰਣੌਤ ਨੂੰ ਬੇਨਤੀ ਕਰਦੇ ਹਾਂ ਵੀ ਮਤ ਸੋਚੀਂ ਵੀ ਤੂੰ ਅੰਦਰੇ ਬੋਲ ਕੇ ਵੀ ਤੇਰਾ ਕੋਈ ਕਿਸੇ ਨੂੰ ਪਤਾ ਨਹੀਂ, ਵੀ ਤੂੰ ਅੰਦਰੇ ਬੈਠੀ ਟਵੀਟ ਕਰੇਂਗੀ, ਅੰਦਰੇ ਬੈਠੀ ਜੋ ਮਰਜ਼ੀ ਬੋਲ ਬੋਲੀ ਜਾਏਂਗੀ ਤੇ ਤੇਰਾ ਪਤਾ ਨਹੀਂ। ਜਿਹੜਾ ਬੰਦਾ ਕਿਸੇ ਦੇ ਮਗਰ ਪੈ ਜਾਂਦਾ ਨਾ, ਉਹ ਫਿਰ ਉਹਦੀ ਘੋਖ ਪੂਰੀ ਕਰਦਾ ਵੀ ਕਿੱਦਾਂ ਕਿੱਥੋਂ ਆਉਣਾ, ਕੀ ਜਾਣਾ, ਕੀ ਹਿਸਾਬ ਕਿਤਾਬ ਹੈ। ਕਿਉਂਕਿ ਸਾਡੇ ਖੂਨ ਦੇ ਵਿੱਚ ਇਹ ਲਿਖਿਆ ਇਤਿਹਾਸ ਹੈ ਸਾਡਾ। ਜਦੋਂ ਅਸੀਂ ਕਿਸੇ ਨੂੰ ਕੋਈ ਵੀ ਕੰਮ ਕਰਦੇ ਹਾਂ, ਜੜ੍ਹਾਂ ਤੇ ਫੜਦੇ ਹਾਂ। ਤੇ ਸਾਨੂੰ ਵੀ ਪਤਾ ਸੀ ਕਿੰਨੇ ਵਜੇ ਘਰੋਂ ਨਿਕਲੀ ਸੀ, ਸਾਰਾ ਕੁਝ ਕਰਿਆ ਸੀ, ਜੋ ਵੀ ਹੋਇਆ ਸੀ, ਠੀਕ ਹੈ। ਤੇ ਮਾਫੀ ਮੰਗਵਾ ਕੇ ਬੁੰਗਾ ਸਾਹਿਬ ਉਸੇ ਜਾਣ ਦਿੱਤੀ ਸੀ। ਇਹ ਸਾਡਾ ਬੁੰਗਾ ਸਾਹਿਬ ਅੱਡੇ ਦਾ ਇਤਿਹਾਸ ਹੈ। ਉਦੋਂ ਵੀ ਅਸੀਂ ਮੋਹਰੇ ਹੋਏ ਸੀ, ਠੀਕ ਹੈ ਜੀ। ਨੰਬਰ ਦੋ ਤੇ ਜਿਹੜਾ ਹੁਣ ਭੈਣ ਸਾਡੀ ਨੇ ਕੁਲਵਿੰਦਰ ਕੌਰ ਨੇ ਜੋ ਵੀ ਕੀਤਾ, ਉਹਨੂੰ ਅਸੀਂ ਦਿਲੋਂ ਸਲੂਟ ਕਰਦੇ ਹਾਂ, ਕਿਉਂਕਿ ਇੱਕ ਤੇ ਉਹ ਸਾਡੀ ਭੈਣ ਸਾਡੇ ਦੇਸ਼ ਦੀ ਰੱਖਿਆ ਕਰਿਆ ਕਰਦੀ, ਸਾਡੀ ਰੱਖਿਆ ਕਰਿਆ ਕਰਦੀ ਹੈ। ਨਾਲ ਨਾਲ ਉਹ ਭੈਣ ਸਾਡੀ ਕਿਸਾਨਾਂ ਦਾ ਵੀ ਇੰਨਾ ਖਿਆਲ ਰੱਖਦੀ ਹੈ, ਕਿਸਾਨੀ ਅੰਦੋਲਨ ਦੇ ਨਾਲ ਜਾਂ ਕਿਸਾਨੀ you- union ਦੇ ਨਾਲ ਇੰਨਾ ਜੁੜੀ ਹੋਈ ਹੈ ਕਿ ਉਹਨੇ ਸਾਡੀਆਂ ਕਿਸਾਨਾਂ ਵੀਰਾਂ ਦਾ ਵੀ ਦਰਦ ਸਮਝਿਆ ਤੇ ਉਹਨੇ ਉਹ ਬਦਲਾ ਜਿਹੜਾ ਅੱਜ ਉਹਨੇ ਵੀ ਲਿਆ ਸਾਡੇ ਵਾਂਗੂ, ਠੀਕ ਹੈ। ਬਣਦਾ ਵੀ ਸੀ ਉਹਦਾ ਮਾਣ ਸਤਿਕਾਰ, ਕਿਉਂਕਿ ਐਮਪੀ ਬਣ ਕੇ ਆਈ ਸੀ। ਇੰਨਾ ਕੁ ਤੇ ਮਾਣ ਤੇ ਵੀਰੋ ਬਣਦਾ ਵੀ ਹੈ ਨਾ, ਕੋਈ ਐਮਪੀ ਬੰਦਾ ਬਣਦਾ ਨਾ ਜਦੋਂ। ਤੇ ਦੇਖੋ ਪਹਿਲੀ ਵਾਰ ਆਈ ਹੈ ਕੰਮ ਦੋ ਹੀ ਮਿਲਦੇ ਆ, ਜਾਂ ਸਤਿਕਾਰ ਤੇ ਜਾਂ ਜੁੱਤੀਆਂ। ਤੇ ਹੁਣ ਇਹ ਐਮਪੀ ਬਣੀ ਸੀ, ਇਹਨੂੰ ਸਤਿਕਾਰ ਮਿਲ ਗਿਆ। ਤੁਹਾਨੂੰ ਯਾਦ ਹੋਣਾ ਇੱਕ ਗਾਣਾ ਚੱਲਿਆ ਸੀ ਹੰਸਰਾਜ, ਪੰਥ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਹਾਂਜੀ, ਇੱਕ ਉਹ ਪੰਥ ਹੈ, ਇੱਕ ਇਹ ਹੈ ਥੱਪੜ ਤੇਰੇ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ ਭੈਣੇ, ਠੀਕ ਹੈ। ਇੱਕ ਉਹ ਥੱਪੜ ਸੀ ਜਦੋਂ ਭਾਈ ਹਵਾਰਾ ਜੀ ਨੇ ਜੜਿਆ ਸੀ, ਉਹ ਅਜੇ ਬੇੜੀਆਂ ਦੇ ਵਿੱਚ ਸੀ। ਹਾਂਜੀ, ਤੇ ਜੇ ਬੇੜੀਆਂ ਤੋਂ ਬਾਹਰ ਹੁੰਦਾ ਫਿਰ ਕੀ ਕਰਦਾ? ਤੇ ਇਹ ਵੀ ਭੈਣ ਦਾ ਸਾਡੀ ਦਾ ਉਹੀ ਕੰਮ ਸੀ, ਅਜੇ ਡਿਊਟੀ ਟਾਈਮ ਸੀ। ਜੇ ਕਿਤੇ ਉਹ ਏਅਰਪੋਰਟ ਤੋਂ ਬਾਹਰ ਕਿਤੇ ਮਿਲ ਜਾਂਦੀ ਕਿਤੇ ਰੋਡ ਤੇ, ਤੇ ਖਿਲਾਰੇ ਬਹੁਤ ਪੈਣੇ ਸੀ ਭੈਣੇ। ਕੰਗਣਾ ਰਣੌਤ ਜੀ, ਤੈਨੂੰ ਪਤਾ ਨਹੀਂ ਪੰਜਾਬੀਆਂ ਦਾ ਖੂਨ ਕਿੱਦਾਂ ਦਾ ਏ, ਬਹੁਤ ਖਿਲਾਰੇ ਪੈਣੇ ਸੀ। ਇਹਦੇ ਸ਼ੁਕਰ ਕਰ ਮੈਨੂੰ ਇਹ ਸਾਨੂੰ ਇੰਨਾ ਕੁ ਪਤਾ ਏ ਕਿ ਉਹ ਭੈਣ ਸਾਡੀ ਨੇ ਇੱਕ ਥੱਪੜ ਨਹੀਂ, ਥੱਪੜ ਤੇ ਤੇਰੇ ਕਈ ਜੜੇ ਹੋਣੇ ਆ, ਪਰ ਤੂੰ ਸ਼ਰਮ ਦੀ ਮਾਰੀ ਥੱਪੜ ਹੀ ਇੱਕ ਦਾ ਨਾਂ ਲੈ ਰਹੀ ਆ, ਕਿਉਂਕਿ ਸਾਨੂੰ ਉਹ ਫੋਟੋ ਵੇਖ ਕੇ ਬੜਾ ਅਫਸੋਸ ਹੁੰਦਾ ਤੇਰੇ ਤੇ, ਬੜਾ ਅਫਸੋਸ ਹੋਇਆ ਕਰਦਾ ਵੀ ਯਾਰ ਪੰਜ ਉਂਗਲਾਂ ਛਪੀਆਂ ਤੇਰੇ ਮੂੰਹ ਪਰ। ਮਾੜਾ ਜ਼ਬਾਨ ਨੂੰ ਲਗਾਮ ਦੇ ਆਪਣੀ ਨੂੰ ਭੈਣੇ ਕੰਗਣਾ ਰਣੌਤ, ਆਪਣੀ ਜ਼ਬਾਨ ਨੂੰ ਲਗਾਮ ਦੇ। ਜੇ ਤੂੰ ਖਾਲਿਸਤਾਨੀ ਅੱਤਵਾਦੀ, ਤੂੰ ਦੋ ਮਿੰਟ ਪਹਿਲਾਂ ਥੱਪੜ ਖਾਧੇ ਅੰਦਰ ਜਾ ਕੇ ਤੂੰ ਫੇਰ ਕਹਿੰਦੀ ਹੈ ਖਾਲਿਸਤਾਨੀ ਅੱਤਵਾਦੀ ਹੈ, ਤਾਂ ਜੁੱਤੀਆਂ ਨਹੀਂ ਖਾਣੀ ਹੋਰ ਕਿਆ ਖਾਣਾ ਬਈ, ਦੱਸੇ ਮੈਨੂੰ ਬੰਦਾ ਪਹਿਲਾਂ। ਤੂੰ ਹਰੇਕ ਨੂੰ ਇੱਕੇ ਰੱਸੇ ਬੰਨਿਆ ਵਾ, ਹਰੇਕ ਨੂੰ ਇੱਕੇ ਖਾਲਿਸਤਾਨੀ ਅੱਤਵਾਦੀ ਸਾਨੂੰ ਦੱਸੀ ਜਾਨੀ ਆ, ਕੋਈ ਘਰੇ ਬੈਠਾ ਉਹਨੂੰ ਵੀ ਖਾਲਿਸਤਾਨੀ ਅੱਤਵਾਦੀ ਦੱਸੀ ਜਾਨੀ ਕਿ ਤੂੰ ਹੀ ਚੰਗੀ ਹੋ ਗਈ, ਬਾਕੀ ਸਾਰੇ ਖਾਲਿਸਤਾਨੀ ਅੱਤਵਾਦੀ ਹੋ ਗਏ ਬਈ। ਤੂੰ ਟਿਕਟ ਲੈਣੀ ਸੀ ਬੀਜੇਪੀ ਵੱਲੋਂ ਲੈ ਲਈ, ਮੋਦੀ ਦੀ ਝੋਲੀ 'ਚ ਪੈਣਾ ਸੀ ਤੂੰ ਪੈ ਗਈ, ਹੋਰ ਦੱਸ ਕਿਆ ਕਰਨਾ? ਐਮਪੀ ਬਣ ਗਈ ਤੂੰ ਬਣੀ ਰਹਿ। ਹੁਣ ਮੇਰੀ ਭੈਣ ਇੱਕ ਵਿਆਹ ਵੀ ਕਰਾ ਲਾ ਆਪਣਾ ਤੇ ਆਬਾਦੀਆਂ 'ਚ ਰਹਿ। ਪਰ ਜਿਹੜੇ ਤੂੰ ਆ ਕੰਮ ਫੜੇ ਨਾ ਪੰਜਾਬ ਦੇ ਵਿੱਚ ਗਦਰ ਪਾਉਣ ਦੇ ਨੂੰ ਬੰਦ ਕਰ ਦੇ। ਹੱਥ ਜੋੜ ਕੇ ਤੇਰੇ ਅੱਗੇ ਅਪੀਲ ਆ, ਬੇਨਤੀ ਆ, ਸਾਡਾ ਪੰਜਾਬ ਸ਼ਾਂਤ ਮਾਹੌਲ ਇਹਨੂੰ ਬਣਿਆ ਰਹਿਣ ਦੇ। ਅੱਗੇ ਨਸ਼ਿਆਂ ਨੇ ਬਰਬਾਦ ਕਰ ਦਿੱਤਾ ਤੇ ਰਹਿੰਦੀ ਖੁੰਦੀ ਕਸਰ ਤੇਰੇ ਵਰਗੀਆਂ ਲੱਗੀਆਂ ਕੱਢਣ। ਇਹ ਮਤ ਸੋਚੀ ਵੀ ਤੇਰੀ ਇੱਦਾਂ ਜਿਹੜੀ ਪ੍ਰਾਇਓਰਟੀ ਵੱਧ ਜਾਣੀ ਆ ਜਾਂ ਤੈਨੂੰ ਲੋਕ ਪਿਆਰ ਕਰਨਗੇ, ਲੋਕ ਜੁੱਤੀਆਂ ਹੀ ਮਾਰਦੇ। ਜਿਹੜਾ ਕੋਈ ਮਾੜਾ ਸ਼ਬਦਾਵਲੀ ਵਰਤਦਾ ਨਾ, ਸਭ ਨੂੰ ਪਤਾ ਵੀ ਸਿੱਖਾਂ ਦਾ ਇਤਿਹਾਸ ਕੀ ਰਿਹਾ। ਸਿੱਖ ਕੌਮ ਦੀ ਖਾਤਰ ਅੱਜ ਜੀਣ ਡਿਆ ਕੋਈ ਤੇ ਸਿੱਖਾਂ ਦੀ ਖਾਤਰ ਹੀ ਅੱਜ ਆਪਾਂ ਜੇ ਇੱਥੇ ਬੈਠੇ ਆ ਨਾ, ਤੇ ਅੱਸੀ ਪਚਾਸੀ ਨੱਬੇ ਪਰਸੈਂਟ ਕੁਰਬਾਨੀਆਂ ਸਿੱਖਾਂ ਦੀਆਂ ਨੇ, ਜਿਹਨਾਂ ਨੂੰ ਖਾਲਿਸਤਾਨੀ ਅੱਤਵਾਦੀ ਦੱਸਦੀ ਆ। ਸਾਡੇ ਭਰਾ ਚਰਖੜੀਆਂ ਚੜ੍ਹ ਗਏ, ਹਾਂਜੀ, ਤੇ ਤੈਨੂੰ ਖਾਲਿਸਤਾਨੀ ਅੱਤਵਾਦੀ ਦੇ ਦੇ ਅਸੀਂ। ਫਾਂਸੀਆਂ ਤੇ ਸਾਡੇ ਭਰਾ ਚੜ੍ਹੇ, ਤੈਨੂੰ ਖਾਲਿਸਤਾਨੀ ਅੱਤਵਾਦੀ ਦੇ ਦੇ ਆ। ਤੈਨੂੰ ਜਿਊਣ ਦਾ ਹੱਕ ਕਿਹਨੇ ਦਵਾਇਆ? ਇਹ ਪੰਜਾਬੀਆਂ ਨੇ।
ਜਿਨ੍ਹਾਂ ਨੂੰ ਤੂੰ ਖਾਲਿਸਤਾਨੀ ਅੱਤਵਾਦੀ ਦੱਸਦੀ ਆ। ਮੈਂ ਤੈਨੂੰ ਬੇਨਤੀ ਕਰਦਾ ਵੀ ਮਾੜਾ ਮੋਟਾ ਲਗਾਮ ਦੇ, ਕਿਤੇ ਉਹ ਨਾ ਹੁੰਦੀ ਹੋਵੇ ਜਿੱਦਾਂ ਹੀ ਬੁੰਗਾ ਸਾਹਿਬ ਘੇਰੀ ਸੀ ਕੀਰਤਪੁਰ ਸਾਹਿਬ, ਤੇ ਕੀਰਤਪੁਰ ਸਾਹਿਬ ਤੋਂ ਥੱਲੇ ਆਉਣਾ ਤੇਰਾ ਬੰਦ ਬੰਦ ਹੋ ਜਾਊਗਾ। ਫਿਰ ਤੂੰ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਕੇ ਆ ਜੀਂ ਤੇ ਲੰਘ ਕੇ ਵੀ ਦੱਸ ਦੀਂ ਚੈਲੰਜ ਕਰਕੇ। ਤੂੰ ਮੀਡੀਆ 'ਚ ਬੋਲਣ ਜੋਗੀ ਹੈ ਖਾਲਿਸਤਾਨੀ ਅੱਤਵਾਦੀ, ਮੈਂ ਤੈਨੂੰ ਚੈਲੰਜ ਕਰਦਾ ਜਾ। ਅਸੀਂ ਆਪਣੇ ਮੋਰਚੇ ਵੱਲੋਂ ਚੈਲੰਜ ਕਰਦੇ ਹਾਂ ਤੈਨੂੰ। ਆ ਉੱਪਰ ਆ ਕੇ ਮਿੱਸੇਵਾਲ ਦੇ ਲਾਗੇ ਆ ਕੇ ਬਿਆਨ ਦੇ ਦੇ, ਉੱਪਰ ਗੜੇ ਮੋੜੇ ਆ ਕੇ ਤੂੰ ਟੂਲ ਦੇ ਉੱਤੇ ਬਿਆਨ ਦੇ ਦੇ ਜਾ, ਤੈਨੂੰ ਫਿਰ ਅਸੀਂ ਦੱਸਦੇ ਹਾਰ ਕਿੱਦਾਂ ਪੈਂਦੇ। ਤੂੰ ਸਾਰਿਆਂ ਨੂੰ ਇੱਕੇ ਰੱਸੇ ਤੁੰਨੀ ਜਾਨੀ ਹੈ। ਇੱਕ ਵਾਰ ਚੈਲੰਜ ਕਰਕੇ ਆ ਜੀ ਵੀ ਮੈਂ ਬੁੰਗਾ ਸਾਹਿਬ ਦਾ ਨਹੀਂ ਲੰਘਣਾ, ਸਾਰੀ ਉਮਰ ਤੇਰੀ ਗੁਲਾਮੀ ਕਰਾਂਗੇ ਅਸੀਂ, ਮੋਰਚਾ ਛੱਡ ਦਿਆਂਗੇ ਅਸੀਂ, ਮੋਰਚੇ ਅਸਤੀਫੇ ਲੈ ਲਾਂਗੇ, ਤੇਰੀ ਗੁਲਾਮੀ ਕਰਾਂਗੇ ਅਸੀਂ, ਜਾਂ ਸਾਨੂੰ ਲੰਘ ਕੇ ਦਿਖਾ ਦੀ ਜਾ। ਤੂੰ ਸਾਨੂੰ ਕੋਈ ਘਰਾਂ ਬੈਠੇ ਨੂੰ ਅੱਤਵਾਦੀ ਖਾਲਿਸਤਾਨ ਦੱਸੀ ਜਾਨੀ ਹੈ। ਤੈਨੂੰ ਪਤਾ ਅੱਤਵਾਦੀ ਖਾਲਿਸਤਾਨ ਦੀ ਪਰਿਭਾਸ਼ਾ ਕੀ ਹੈ, ਕੌਣ ਹੁੰਦੇ ਆ ਉਹ, ਪਤਾ ਤੈਨੂੰ? ਐਵੇਂ ਕਿਸੇ ਦੇ ਮਗਰ ਲੱਗ ਕੇ ਬੀਬਾ ਆਪਣੇ ਫੰਡੇ ਨਾ ਪਟਾ ਲਈਂ, ਤੈਨੂੰ ਮੈਂ ਸੱਚ ਦੱਸਾਂ। ਤੇ ਜਿੰਨੇ ਜੋਗੀ ਹੈਗੀ ਆ ਘਰੇ ਰਹਿ, ਐਮਪੀ ਬਣ ਗਈ ਆ ਠੀਕ ਹੈ, ਤੈਨੂੰ ਤਨਖਾਹ ਮਿਲੀ ਜਾਣੀ ਆ, ਉਹਦੇ ਨਾਲ ਗੁਜ਼ਾਰਾ ਕਰ ਆਪਣਾ। ਜਿੰਨੇ ਕਾ ਤੈਂ ਪੈਸੇ ਸਾਰੀ ਉਮਰ ਐਹੀ ਤੇ ਹੀ ਮਰਾ ਕੇ ਬਣਾਏ ਹੋਣੇ ਨਾ ਆ ਬਾਲੀਵੁੱਡ ਦੇ ਵਿੱਚ ਨੱਚ ਟੱਪ ਕੇ ਤੈਂ, ਉਹ ਭੈਣ ਸਾਡੀ ਨੂੰ ਇੱਕ ਰਾਤ 'ਚ ਹੀ ਇੰਨੇ ਮਿਲ ਗਏ। ਉਹਨੂੰ ਕਹਿੰਦੇ ਹੱਕ ਤੇ ਸੱਚ ਦੀ ਇੱਜ਼ਤ ਦੀ। ਉਹ ਭੈਣ ਸਾਡੀ ਨੇ ਇੱਜ਼ਤ ਦੇ ਪ੍ਰਸ਼ਾਦੇ ਛਕਣੇ ਆ ਤੇ ਤੂੰ ਤੇਰੇ ਜੁੱਤੀਆਂ ਪੈਣੀਆਂ। ਜੇ ਜਿੱਦਾਂ ਤੂੰ ਬੋਲੇਗੀ ਤੈਨੂੰ ਉਸੇ ਪਰਿਭਾਸ਼ਾ ਦੇ ਵਿੱਚ ਸਾਰਾ ਕੁਝ ਜਵਾਬ ਮਿਲਣਾ ਹੀ। ਲੋਕ ਸ਼ਾਂਤ ਬਹਿ ਗਏ ਸੀ ਤੇਰੇ ਕਰਕੇ, ਸਾਰਿਆਂ ਨੇ ਕਹਿ ਦਿੱਤਾ ਵੀ ਚਲੋ ਠੀਕ ਹੈ, ਨਹੀਂ ਉਦੋਂ ਮਾਫੀ ਮੰਗ ਲਈ ਸੀ ਤੇ ਸਾਰੇ ਸ਼ਾਂਤ ਹੋ ਗਿਆ ਸੀ ਮਾਹੌਲ। ਤੇ ਤੂੰ ਫੇਰ ਨਹੀਂ ਟਲਦੀ। ਤੂੰ ਪਹਿਲੇ ਵੀ ਇੱਕ ਦਿਨ ਬਿਆਨ ਦਿੱਤਾ ਮਾੜਾ, ਜਦੋਂ ਇਲੈਕਸ਼ਨਾਂ ਦੇ ਵਿੱਚ ਲੱਗੀ ਆ ਕਰਨ, ਤੂੰ ਸਿਕਿਉਰਿਟੀ ਲੈ ਕੇ, ਤੂੰ ਬਿਨਾਂ ਸਿਕਿਉਰਿਟੀ ਦੇ ਆ ਕੇ ਦੱਸ। ਜਿਨ੍ਹਾਂ ਨੂੰ ਖਾਲਿਸਤਾਨੀ ਅੱਤਵਾਦੀ ਦੱਸਦੀ ਆ, ਉਹਨਾਂ ਦੇ ਭਰਾਵਾਂ ਸਿਰ ਤੇ ਤੂੰ ਨੱਚਣ ਟੱਪਣ ਡਈ ਆ। ਆਹ ਜਿਹੜੇ ਭਰਾ ਸਾਡੇ ਨਾਲ ਤੇਰੇ ਨਾਲ ਸਿਕਿਉਰਿਟੀ ਸਿਕਿਉਰ ਕਰਦੇ ਆ ਤੈਨੂੰ, ਇਹ ਕਿਹਨਾਂ ਦੇ ਮੁੰਡੇ ਆ ਬਈ? ਇਹ ਜ਼ਿਮੀਂਦਾਰਾਂ ਦੇ ਬੱਚੇ ਆ, ਗਰੀਬ ਘਰਾਂ ਦੇ ਆ, ਪੜ੍ਹ ਕੇ ਨੌਕਰੀਆਂ ਤੇ ਲੱਗੇ ਆ ਵਿਚਾਰੇ। ਅਮੀਰ ਘਰਾਂ ਦਾ ਕੋਈ ਭਰਤੀ ਹੁੰਦਾ ਦੇਖਿਆ ਫੌਜ 'ਚ? ਤੇਰੇ ਕੀ ਜਿਣਸ ਨੇ ਕੋਈ ਤੇਰਾ ਪਰਿਵਾਰ ਹੈਗਾ ਕੋਈ ਫੌਜ 'ਚ? ਦੱਸੀ ਮੈਨੂੰ। ਇਹ ਗਰੀਬ ਘਰਾਂ ਦੇ ਪਰਿਵਾਰ ਆ ਜਿਹੜੇ, ਉਹਨਾਂ ਨੇ ਬੱਚੇ ਆਪਣੇ ਫੌਜ 'ਚ ਲਾਏ ਹੋਏ ਆ ਤੇ ਉਹ ਸਾਡੀ ਰੱਖਿਆ ਕਰਦੇ ਆ ਵਿਚਾਰੇ, ਤੇ ਤੂੰ ਉਹਨਾਂ ਨੂੰ ਮਾੜਾ ਸ਼ਬਦਾਵਲੀ ਵਰਤੀ ਜਾਂਦੀ ਆ। ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਕਿਹਨੇ ਦਿੱਤਾ ਤੈਨੂੰ ਇੰਨਾ ਪਤਾ? ਐਮਪੀ ਬਣ ਗਈ ਦੋ ਤਿੰਨ ਕਿਤਾਬਾਂ ਪੜ੍ਹ ਲਾ, ਆ ਨੱਚਣ ਟੱਪਣ ਤੋਂ ਪਰਹੇਜ਼ ਕਰ। ਹੁਣ ਅੰਗ ਪ੍ਰਦਰਸ਼ਨੀ ਬੰਦ ਕਰ ਦੇ ਆਪਣੀ, ਹੁਣ ਜਿਹੜੇ ਕੰਮ ਕਰਨੇ ਉਹ ਕਰ, ਹੁਣ ਜਿਹੜੇ ਲੋਕਾਂ ਦੇ ਮੁੱਦੇ ਚੱਕਣੇ ਉਹ ਚੱਕ। ਐਵੇਂ ਅੱਜ ਤੂੰ ਏਅਰਪੋਰਟ ਤੇ ਥੱਪੜ ਖਾ ਰਹੀ ਆ, ਕੱਲ੍ਹ ਅੱਡਿਆਂ ਦੇ ਉੱਤੇ ਮਾਫੀਆਂ ਮੰਗਦੀ ਤੈਨੂੰ ਛੱਡਿਆ ਸੀ ਹੈਂ, ਕੱਲ੍ਹ ਨੂੰ ਤੈਨੂੰ ਹੋਰ ਦੇਖੀ ਦੋ ਚਾਰ ਦਿਨ ਰੁਕ ਜਾ, ਤੂੰ ਅੰਦਰੋਂ ਨਿਕਲਦੀ ਤੇਰਾ ਬੰਦ ਹੋ ਜਾਣਾ ਤੇਰਾ, ਜੇ ਤੁਹਾਨੂੰ ਤੂੰ ਆਪਣੇ ਮੂੰਹ ਤੇ ਲਗਾਮ ਨਹੀਂ ਦੇ ਰਹੀ। ਮੈਂ ਤੇ ਬੀਜੇਪੀ ਵਾਲਿਆਂ ਨੂੰ ਵੀ ਇੱਕ ਬੇਨਤੀ ਕਰਦਾ ਭਾਈ, ਚਲੋ ਠੀਕ ਆ ਤੁਸੀਂ ਇਹਨੂੰ ਟਿਕਟ ਦੇ ਦਿੱਤੀ, ਇਹ ਜਿੱਤ ਗਈ ਠੀਕ ਹੈ, ਪਰ ਇਹਨੇ ਤੁਹਾਡਾ ਨੁਕਸਾਨ ਕਰਾਊਗੀ। ਇਹ ਮੈਂ ਤੁਹਾਨੂੰ ਦੱਸਤੀ ਗੱਲ। ਰਾਤ ਹਰਜੀਤ ਗਰੇਵਾਲ ਜੀ ਕਹਿ ਰਹੇ ਸੀ ਟੀਵੀ ਦੇ ਉੱਤੇ ਵੀ ਭਾਈ ਉਹਦੇ ਮੋਬਾਈਲ ਦਾ ਮੁੱਦਾ ਸੀ। ਕਿਉਂ ਮੋਬਾਈਲ ਦਾ ਮੁੱਦਾ ਸੀ? ਸਾਰੇ ਕਾਨੂੰਨ ਇਹਦੇ ਹੱਥ 'ਚ ਹੈ, ਇਹਦੇ ਕਾਨੂੰਨਾਂ ਨਾਲ ਚੱਲਣਾ ਏਅਰਪੋਰਟ, ਇਹਦੇ ਕਾਨੂੰਨਾਂ ਨਾਲ ਚੱਲ- ਚੱਲਣੀ ਬੀਐਸਐਫ ਜਾਂ ਜਿੰਨੀਆਂ ਵੀ ਉੱਥੇ ਏਜੰਸੀਆਂ ਨੇ, ਇਹਦੇ ਕਹਿਣ ਤੇ ਚੱਲਣੀਆਂ। ਇਹਨੇ ਮੋਬਾਈਲ ਨਹੀਂ ਆਪਣਾ ਦਿਖਾਇਆ, ਕਿਉਂ ਨਹੀਂ ਦਿਖਾਇਆ ਭਾਈ? ਕੀ ਇਹਦੇ ਮੋਬਾਈਲ ਦੇ ਵਿੱਚ? ਮੋਬਾਈਲ ਕਿਉਂ ਨਹੀਂ ਦਿਖਾਇਆ ਇਹਨੇ? ਫਿਰ ਥੱਪੜ ਖਾਣ ਵਾਲੀ ਤਾਂ ਆਪੇ ਗੱਲ ਕਰਦੀ ਹੈ, ਮੋਬਾਈਲ ਦੇ ਦਿੰਦੀ ਉਹਨਾਂ ਨੂੰ। ਅੱਜ ਉਹ ਫੌਜੀ ਭਰਾ ਦਾ ਬਿਆਨ ਆਇਆ ਨਾਲ ਜਿਹੜਾ ਇੱਥੇ ਡਿਊਟੀ ਕਰਦਾ ਸੀ ਕਿ ਪਹਿਲਾਂ ਇਹਨੇ ਖਾਲਿਸਤਾਨੀ ਉਹਨੂੰ ਕਿਹਾ, ਉਹ ਭੈਣ ਨੂੰ ਆੜੀ ਨੂੰ ਗਲਤ ਬੋਲੀ ਏ, ਥੱਪੜ ਤਾਂ ਪਿਆ। ਬੀਜੇਪੀ ਵਾਲਿਓ, ਮੈਂ ਤੁਹਾਨੂੰ ਬੇਨਤੀ ਕਰਾਂ, ਕੁਝ ਬੀਜੇਪੀ ਵਾਲੇ, ਕੁਝ ਹੋਰ ਭਰਾ ਵੀ ਸਾਡੇ ਜਿਹੜੀਆਂ ਦੂਈਆਂ ਸਰਕਾਰਾਂ ਦੇ ਵਿੱਚ ਆਨੰਦ ਮਾਣ ਰਹੇ ਨਾ, ਉਹ ਵੀ ਕਹਿ ਰਹੇ ਕੁੜੀ ਨੇ ਗਲਤ ਕਰਿਆ ਕੁਲਵਿੰਦਰ ਕੌਰ ਨੇ, ਉਹਨੂੰ ਵਰਦੀ ਵਿੱਚ ਥੱਪੜ ਨਹੀਂ ਮਾਰਨਾ ਚਾਹੀਦਾ। ਕਿਉਂ? ਉਹ ਸਾਡੀਆਂ ਕੋਈ ਵਰਦੀਆਂ ਪਾੜ ਜਾਵੇ, ਆ ਪੁਲਿਸ ਦੀ ਵਰਦੀ ਨੂੰ ਹੱਥ ਲਾ ਕੇ ਦੱਸਿਓ ਮਾੜਾ ਜਿਹਾ ਕੋਈ, ਅਗਲਾ ਢੂਹਾ ਲਾਲ ਕਰ ਦਿੰਦਾ ਮਾਰ ਮਾਰ ਕੇ। ਵਰਦੀ ਦਾ ਵੀ ਐਕਟ ਬਣਿਆ ਵਾ, ਪਤਾ ਤੁਹਾਨੂੰ? ਅੱਛਾ, ਪਹਿਲਾਂ ਬੰਦਾ ਆਪਣੀ ਵਰਦੀ ਲਾਹ ਕੇ ਆਵੇ ਰੂਮ ਦੇ ਵਿੱਚ, ਫਿਰ ਆ ਕੇ ਉਹਦੇ ਨਾਲ ਜੱਫਿਓ ਜੱਫੀ ਹੋਵੇ। ਸਾਡੀ ਕੌਮ 'ਚ ਕੰਮ ਨਹੀਂ ਹੈ, ਔਨ the support ਹੀ ਹੈ ਐਕਸ਼ਨ, ਰਿਐਕਸ਼ਨ ਐਕਸ਼ਨ ਉਸੇ ਟਾਈਮ ਹੁੰਦਾ। ਇਤਿਹਾਸ ਪੜ੍ਹੋ ਕਿਤੇ ਪੰਜਾਬੀਆਂ ਦਾ, ਤੁਹਾਨੂੰ ਪਤਾ ਲੱਗੇ। ਜਿਹੜੇ ਟੀਵੀ ਟਵਿੱਟਰ ਤੇ ਟਵਿੱਟਰ ਕਰਨਾ ਜਾਣਦੇ ਆ ਨਾ, ਸਾਡੇ ਭਰਾ ਵੀ ਦੋ ਚਾਰ ਬੋਲ ਰਹੇ ਸੀ ਤੇ ਅਨੰਦਪੁਰ ਏਰੀਏ ਦੇ, ਉਹਨੇ ਗਲਤ ਕਰਿਆ। ਕੀ ਗਲਤ ਕਾਹਦਾ ਕਰਤਾ? ਇੱਕ ਸਾਡੀ ਭੈਣ ਸਾਡੀ ਸਾਡੀ ਰੱਖਿਆ ਕਰਿਆ ਕਰਦੀ ਯਾਰਾ ਦਿਨ ਰਾਤ ਹੈ, ਉਹਨਾਂ ਨਾਲ ਜਾ ਕੇ ਅਸੀਂ ਬਹਿਸੀਏ, ਉਹਨਾਂ ਨਾਲ ਜਾ ਕੇ ਅਸੀਂ ਦੁਰਵਿਹਾਰ ਕਰੀਏ, ਉਹ ਠੀਕ ਹੈ। ਕੰਗਣਾ ਤੁਹਾਡੀ ਮਾਸੀ ਦੀ ਕੁੜੀ ਹੈ, ਕੰਗਣਾ ਰਣੌਤ ਤੁਹਾਡੀ। ਅਸੀਂ ਦਿਲੋਂ ਭੈਣ ਨਾਲ ਖੜ੍ਹੇ ਹਾਂ ਕੁਲਵਿੰਦਰ ਕੌਰ ਨਾਲ, ਦਿਲੋਂ। ਕਿਰਤੀ ਕਿਸਾਨ ਮੋਰਚਾ ਡਟ ਕੇ ਖੜ੍ਹਾ। ਸਾਡੇ ਰਾਤ ਸੂਬਾ ਪ੍ਰਧਾਨ ਵੀਰ ਸਿੰਘ ਬੜਬਾਈ ਨੇ ਵੀਡੀਓ ਪਾਈ ਸੀ। ਸਾਰੇ ਕਿਸਾਨੀ ਅੰਦੋਲਨ ਦੇ ਜਿੰਨੇ ਵੀ ਮੇਨ ਚਿਹਰੇ ਸਾਰੇ ਵੀਡੀਓ ਠੋਕ ਰਹੇ ਨੇ। ਪੂਰਾ ਕਿਸਾਨੀ ਅੰਦੋਲਨ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਸ ਭੈਣ ਦੇ ਨਾਲ ਖੜ੍ਹਾ। ਸੰਯੁਕਤ ਕਿਸਾਨ ਮੋਰਚਾ ਖੜ੍ਹਾ ਉਹ ਭੈਣ ਦੇ ਨਾਲ। ਤੁਸੀਂ ਕਰਕੇ ਦੱਸਿਓ ਉਹਦੇ ਵੱਲ ਨੂੰ ਕੋਈ ਉਂਗਲ ਸਸਪੈਂਡ ਕਰੀ ਨਾ, ਚਲੋ ਠੀਕ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਠੀਕ ਹੈ, ਇਨਵੈਸਟੀਗੇਸ਼ਨ ਚੱਲਣ ਦਿਓ ਭਾਈ। ਕੋਈ ਵਧੀਕੀ ਉਹਦੇ ਨਾਲ ਕੀਤੀ, ਮੈਂ ਇੱਕ ਬੇਨਤੀ ਕਰਦੇ ਹਾਂ, ਰੋਡ ਤੇ ਕੀ ਏਅਰਪੋਰਟ ਵੀ ਬੰਦ ਹੋ ਜਾਣੇ, ਉਡਾਨਾਂ ਚੜ੍ਹਨੀਆਂ ਬੰਦ ਹੋ ਜਾਣਗੀਆਂ। ਇਹ ਦੇਖ ਲਿਓ ਤੁਸੀਂ, ਮੈਂ ਦੇਖ ਲਓ ਕਰਕੇ ਵਧੀਕੀ ਭਾਈ। ਸਾਡੇ ਬਾਰੇ ਜੋ ਯਾਰਾ ਮਰਜ਼ੀ ਉਹ ਬੋਲੀ ਜਾਵੇ, ਅਸੀਂ ਅੱਗੋਂ ਚੁੱਪ ਕਰਕੇ ਘੁੰਗਣੀਆਂ ਪਾਈਆਂ ਮੂੰਹ 'ਚ, ਅਸੀਂ ਚੂੜੀਆਂ ਪਾਈਆਂ ਵੀ ਅਸੀਂ ਚੁੱਪ ਕਰਕੇ ਸੁਣੀ ਜਾਵਾਂਗੇ ਯਾਰ। ਅਸੀਂ ਬੇਨਤੀ ਕਰ ਦਈਏ ਕੰਗਣਾ ਰਣੌਤ ਨੂੰ, ਭਾਈ ਮਾੜੀ ਲਗਾਮ ਦੇ, ਉਹ ਨਾ ਹੁੰਦੀ ਹੋਵੇ ਕਿਤੇ ਵੀ ਤੇਰਾ ਕੀਰਤਪੁਰ ਦੇ ਏਰੀਏ 'ਚ ਆਉਣਾ ਵੀ ਤੇਰਾ ਬੰਦ ਹੋ ਜੇ। ਜਿਹੜੇ ਇੱਧਰ ਚੰਡੀਗੜ੍ਹ ਨੂੰ ਜਾਨੀ ਆ ਨਾ ਤੂੰ, ਫਿਰ ਉੱਪਰ ਉੱਪਰ ਜਾਏਂਗੀ, ਉਹ ਆਇਆ ਹਿਮਾਚਲੀ ਚੰਡੀਗੜ੍ਹ, ਥੱਲੇ ਨੂੰ ਨਹੀਂ ਤੁਰਦੀ ਤੂੰ।
ਹਰੇਕ ਨੂੰ ਤੇਰਾ ਮੂੰਹ ਪੈ ਗਿਆ ਖਾਲਿਸਤਾਨੀ ਅੱਤਵਾਦੀ, ਬਾਹਰ ਤੂੰ ਥੱਪੜ ਕਰੀ, ਅੰਦਰ ਤੋਂ ਨਹੀਂ ਆ ਕੇ ਸਾਨੂੰ ਖਾਲਿਸਤਾਨੀ ਅੱਤਵਾਦੀ ਦੱਸ ਰਹੀ ਆ ਭਾਈ। ਕੀ ਤੇਰਾ ਵਿਗਾੜਿਆ ਭਾਈ ਦੱਸ ਖਾਲਿਸਤਾਨੀ ਅੱਤਵਾਦੀਆਂ ਨੇ? ਸਿੱਖਾਂ ਨੇ ਕੀ ਤੇਰਾ ਮਾੜਾ ਕਰਤਾ? ਤੈਨੂੰ ਜਿਊਣ ਦਾ ਹੱਕ ਦਵਾਤਾ ਹੈ, ਤੈਨੂੰ ਆਜ਼ਾਦੀ ਦਵਾਤੀ, ਇਹੀ ਸਾਡਾ ਮਾੜਾ ਕੰਮ ਹੈ ਨਾ। ਤੇਰੇ ਕਹਿੰਦੇ ਪਟੇ ਪੈ ਗਏ ਨਾ ਗਲਾਂ 'ਚ, ਤੇ ਕਿੱਦਾਂ ਤੁਰਨਾ ਹੈ ਪਤਾ ਤੈਨੂੰ? ਗੋਰੇ ਨੇ ਤੇਰੇ ਨਾਲ ਕੀ ਸਲੂਕ ਕਰਨਾ ਸੀ? ਜਾਨੀ ਹੈ ਨਾ ਬਾਹਰ, ਕਿੱਦਾਂ ਕਰਦੇ ਗੋਰੇ ਪਤਾ ਨਾ ਤੈਨੂੰ? ਕਿੱਦਾਂ ਟਿਫਨ ਹੱਥਾਂ 'ਚ ਫੜਾਉਂਦੇ ਡਿਊਟੀਆਂ ਦੇ। ਜੇ ਤੂੰ ਅੱਜ ਚਾਰ ਪੈਸੇ ਤੇਰੇ ਕੋਲ ਆ ਗਏ ਨਾ, ਸ਼ੋਹਰਤ ਇੱਜ਼ਤ ਤੂੰ ਕਮਾਈ ਹੈ ਨਾ, ਕਿਹਦੇ ਕਰਕੇ ਕਮਾਈ ਹੈ? ਇਹ ਪੰਜਾਬੀਆਂ ਦੀ ਖਾਤਰ ਹੀ ਹੈ। ਉਹ ਸਾਡੇ ਸਿੱਖਾਂ ਨੇ, ਸਾਡੇ ਗੁਰੂਆਂ ਨੇ ਉਹ ਸਾਰਾ ਕੁਝ ਆਪਣੇ ਪਿੰਡਿਆਂ 'ਤੇ ਹੰਢਾ ਕੇ ਉਹ ਦੇਗਾਂ 'ਚ ਉਬਾਲੇ ਗਏ, ਚਰਖੜੀਆਂ 'ਤੇ ਚੜ੍ਹ ਗਏ, ਉਹ ਸਾਨੂੰ ਸਾਰਾ ਕੁਝ ਦਿੱਤਾ। ਤੂੰ ਅੱਜ ਉਹਨਾਂ ਬਾਰੇ ਬੋਲ ਰਹੀ ਗਲਤ, ਸਾਨੂੰ ਖਾਲਿਸਤਾਨੀ ਅੱਤਵਾਦੀ ਦੱਸ ਰਹੀ ਆ। ਲਾਹਨਤ ਆ ਤੇਰੇ ਤੇ ਯਾਰਾ, ਸ਼ਰਮ ਹੋਣੀ ਚਾਹੀਦੀ ਹੈ ਤੇਰੇ ਜੰਮਣ ਵਾਲਿਆਂ ਨੂੰ ਤੇ ਤੈਨੂੰ, ਜਿਹੜਾ ਤੈਨੂੰ ਕੋਈ ਕਹਿ ਹੀ ਨਹੀਂ ਰਿਹਾ, ਤੈਨੂੰ ਲਗਾਮ ਹੀ ਨਹੀਂ ਪਾ ਰਿਹਾ ਤੈਨੂੰ। ਤੂੰ ਉਹੀ ਸਿਰ ਚੜ੍ਹੀ ਜਾਨੀ, ਬੋਲੀ ਜਾਨੀ ਆ ਤੂੰ। ਦਸ ਮਿੰਟ ਪਹਿਲਾਂ ਤੂੰ ਛਿੱਤਰ ਕੱਢਦੀ ਆ, ਦੋ ਮਿੰਟ ਬਾਅਦ ਤੂੰ ਜਾ ਕੇ ਵੀਡੀਓ ਪਾ ਦਿੰਦੀ ਆ। ਤੇਰੀ ਅਣਖ ਕਿੱਥੇ ਆ ਭਾਈ? ਕਿੱਥੇ ਆ ਤੇਰੀ ਗੈਰਤ? ਆ ਪਾ ਕੇ ਦੱਸ ਵੀਡੀਓ ਸਾਡੇ ਸਾਹਮਣੇ, ਪੰਜਾਬ ਕਿਤੇ ਪੰਜਾਬ 'ਚ ਖਲੋ ਕੇ ਕਿਸੇ ਵੀ ਕੋਨੇ 'ਚ ਪਾ ਦੇ ਵੀਡੀਓ, ਦੋ ਮਿੰਟ ਖੜ੍ਹ ਜੀ ਉੱਥੇ, ਲੋਕਾਂ ਨੇ ਤੈਨੂੰ ਆਪੇ ਸਨਮਾਨ ਦੇ ਦੇਣਾ, ਜਿੱਦਾਂ ਭੈਣ ਸਾਡੀ ਨੇ ਚੰਡੀਗੜ੍ਹ ਦਿੱਤਾ। ਇੰਨਾ ਕੁ ਤੇਰਾ ਬਣਦਾ ਵੀ ਸੀ। ਤਾਂ ਸਾਡੇ ਯੋਧੇ ਬੈਠੇ ਨਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ, ਇਹ ਲੋਕਾਂ ਦਾ ਸਤਿਕਾਰ ਹੈ, ਜੇਲ੍ਹਾਂ 'ਚ ਬੈਠੇ ਵੀ ਜਿਤਾ ਤੇ, ਇਹ ਆ ਸਤਿਕਾਰ। ਤੇ ਤੇਰਾ ਸਤਿਕਾਰ ਕੀ ਹੈ ਭਾਈ? ਦੇਖ ਲਿਆ ਨਾ ਹੁਣ ਸ਼ੁਰੂਆਤ ਹੈ, ਕਿਉਂਕਿ ਸਹੁੰ ਚੁੱਕਣ ਤੋਂ ਪਹਿਲਾਂ ਹੀ ਤੇਰੇ ਥੱਪੜ ਵੱਜਣੇ ਸ਼ੁਰੂ ਹੋ ਗਏ। ਅਜੇ ਅੱਗੇ ਪਤਾ ਨਹੀਂ ਕੀ ਕੀ ਬਣਨਾ ਤੇਰੇ ਨਾਲ, ਜੇ ਤੂੰ ਆਪਣੀ ਜ਼ੁਬਾਨ ਨੂੰ ਲਗਾਮ ਨਾ ਦਿੱਤੀ। ਭੈਣੇ, ਇਹਨੂੰ ਲਗਾਮ ਦੇ ਮੇਰੀ ਭੈਣ। ਅਸੀਂ ਔਰਤ ਦੀ ਇੱਜ਼ਤ ਕਰਦੇ ਹਾਂ, ਪਰ ਤੂੰ ਇੱਜ਼ਤ ਦੇ ਕਾਬਲ ਨਹੀਂ। ਤੂੰ ਹਰੇਕ ਨੂੰ ਇੱਕੋ ਰੱਸੇ ਤੁੰਨਿਆ। ਮੈਂ ਜਿਨ੍ਹਾਂ ਜਿਨ੍ਹਾਂ ਸਿਰਾਂ ਤੇ ਪੱਗਾਂ ਬੰਨ੍ਹੀਆਂ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਬੀਜੇਪੀ ਦੇ ਚਾਹੇ ਕਿਸੇ ਵੀ ਪਾਰਟੀ 'ਚ ਹੈ, ਉਹ ਯਾਰ ਸਾਨੂੰ ਉਹ ਖਾਲਿਸਤਾਨੀ ਅੱਤਵਾਦ ਹਰੀ ਪੱਗਾਂ ਵਾਲਿਆਂ ਨੂੰ, ਤੇ ਤੁਸੀਂ ਅੱਗੋਂ ਕਹਿ ਰਹੇ ਠੀਕ ਹੈ ਠੀਕ ਹੈ ਠੀਕ ਹੈ, ਹੈਂ ਤੁਸੀਂ ਹੱਕ ਦੀ ਵੀਡੀਓ ਪਰ ਲਾਹਨਤ ਆ ਤੁਹਾਡੇ ਤੇ ਯਾਰ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਅਸੀਂ ਤੁਹਾਨੂੰ ਬੇਨਤੀ ਕਰ ਦਈਏ, ਐਦਾਂ ਦੇ ਕੰਮ ਬਾਹਰ ਕਰੋ ਕਿਤੇ ਜਾ ਕੇ, ਅਸੀਂ ਨਹੀਂ ਇੰਡੀਆ 'ਚ ਆਉਣ ਦੇਣੇ। ਉਸ ਭੈਣ ਨਾਲ ਕੁਲਵਿੰਦਰ ਕੌਰ ਨਾਲ ਦੇਖਿਓ, ਉਹਨੇ ਸਾਰੀ ਉਮਰ ਨਹੀਂ ਇੰਨੇ ਪੈਸੇ ਕਮਾਣੇ ਜਿੰਨੇ ਭੈਣ ਦੇ ਰਾਤੋਂ ਰਾਤ ਉਹਦੇ ਅਕਾਊਂਟ 'ਚ ਆ ਗਏ ਆ। ਦੇਖ ਲਿਓ ਤੁਸੀਂ, ਲੋਕਾਂ ਨੇ ਕਹਿੰਦੇ ਪੰਜ ਲੱਖ, ਕਹਿੰਦੇ ਦਸ ਲੱਖ, ਕਹਿੰਦੇ ਪੰਜਾਹ ਲੱਖ। ਇਹ ਆ ਸਾਡੀ ਕੌਮ। ਜੇ ਕੋਈ ਚੰਗੇ ਕੰਮ ਕਰਦੇ ਉਹਨੂੰ ਸਨਮਾਨ ਵੀ ਪੂਰਾ ਮਿਲਦਾ। ਜੇ ਤੂੰ ਚੰਗੇ ਕੰਮ ਕਰੇਂਗੀ, ਸਨਮਾਨ ਤੈਨੂੰ ਵੀ ਇੱਦਾਂ ਹੀ ਮਿਲੂਗਾ ਸਿੱਖ ਕੌਮ ਵੱਲੋਂ, ਲੋਕਾਂ ਵੱਲੋਂ। ਇੱਕ ਹਿੰਦੂ ਵੀਰ ਆ ਵਿਚਾਰਾ, ਉਹਨੇ ਪੰਜ ਲੱਖ ਰੁਪਇਆ, ਉਹ ਕਹਿੰਦਾ ਮੈਂ ਦਿੰਦਾ। ਇੱਕ ਨੇ ਹੋਟਲ ਦਿੱਤਾ, ਉਹ ਵੀ ਹਿੰਦੂ ਆ ਭਰਾ, ਉਹ ਕਹਿੰਦਾ ਮੇਰੇ ਹੋਟਲ ਦੀ ਡੇਢ ਕਰੋੜ ਦੀ ਪ੍ਰਾਪਰਟੀ ਹੈ, ਕੁਲਵਿੰਦਰ ਕੌਰ ਦੇ ਨਾਮ ਮੈਂ ਕਰਾਊਂਗਾ। ਇਹ ਹੁੰਦਾ ਸਨਮਾਨ। ਤੇ ਤੇਰਾ ਸਨਮਾਨ ਕਿੱਥੇ ਆ ਭਾਈ? ਏਅਰਪੋਰਟਾਂ ਤੇ ਤੂੰ ਥੱਪੜ ਖਾਂਦੀ ਫਿਰਦੀ ਆ ਭੈਣੇ। ਉਸ ਭੈਣ ਨਾਲ ਡਟ ਕੇ ਖੜ੍ਹੇ ਆ। ਮੈਂ ਮੈਂ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਰੇ ਵੀਰ ਨਿਗਾਹ ਰੱਖੋ, ਕਿਸੇ ਵੀ ਤਰ੍ਹਾਂ ਦੀ ਕੋਈ ਵਧੀਕੀ ਹੁੰਦੀ ਆ, ਸਾਡਾ ਨੰਬਰ ਹੈਗਾ ਚੁਰਾਨਵੇਂ ਸੱਤ ਤਿਰਾਸੀ ਚੁਰਾਸੀ ਜ਼ੀਰੋ ਉਨਤਾਲੀ, ਚੁਰਾਨਵੇਂ ਸੱਤ ਸੌ ਤਿਰਾਸੀ ਚੁਰਾਸੀ ਜ਼ੀਰੋ ਉਨਤਾਲੀ ਸਾਡਾ ਨੰਬਰ ਹੈ। ਕਦੋਂ ਵੀ ਸਾਨੂੰ ਕਿਸੇ ਵੀ ਟਾਈਮ ਸਾਡੇ ਮੋਰਚੇ ਨੂੰ, ਕਿਰਤੀ ਕਿਸਾਨ ਮੋਰਚੇ ਨੂੰ ਜਦੋਂ ਮਰਜ਼ੀ ਕਾਲ ਲਾ ਦਿਓ, ਸਭ ਤੋਂ ਮੋਹਰੇ ਅਸੀਂ ਖੜਾਂਗੇ।
ਅਸੀਂ ਰੋਕਾਂਗੇ ਕੀਰਤਪੁਰ ਏਰੀਏ ਦੇ ਵਿੱਚ ਇਹਨੂੰ, ਅਸੀਂ ਰੋਕਾਂਗੇ ਪੰਜਾਬ ਦੇ ਵਿੱਚ ਇਹਨੂੰ। ਜਿੱਥੇ ਮਰਜ਼ੀ ਸਾਰੀ ਡਿਊਟੀ ਸੰਯੁਕਤ ਮੋਰਚਾ ਲਾ ਦੇਵੇ, ਅਸੀਂ ਖੜ੍ਹੇ ਹਾਂ, ਦਿਲੋਂ ਖੜ੍ਹੇ ਹਾਂ, ਦਿਲੋਂ ਸਪੋਰਟ ਕਰਦੇ ਉਸ ਭੈਣ ਦੀ ਅਸੀਂ। ਜਿਹੜੇ ਭੈਣ ਉਹਦੇ ਹੱਕ ਐਂਟੀ ਵੀਡੀਓ ਪਾ ਰਹੇ, ਉਹਨਾਂ ਨੇ ਮਾੜਾ ਕਰਿਆ, ਉਹਨੂੰ ਮੈਂ ਲਾਹਨਤਾਂ ਵੀ ਥੋੜ੍ਹੀਆਂ ਪਾਉਣੀਆਂ ਚਾਹੁੰਦਾ। ਸ਼ਰਮ ਕਰੋ ਆਹ ਬੂਟਾ ਸਿੰਘ ਗੰਦਾ ਨੂੰ। ਇਹਨਾਂ ਨੇ ਭੈਣ ਚੋ ਉਹਦੇ ਸਿਰਾਂ ਦੇ ਵਿੱਚ ਪੱਗਾਂ ਫਸਾਈਆਂ ਨੇ, ਇਹਨਾਂ ਨੂੰ ਕਿਆ ਪਤਾ ਸਿੱਖੀ ਦਾ ਯਾਰ ਬੂਟਾ ਸਿੰਘ ਗੰਦਾ ਨੂੰ, ਜਿਹੜੇ ਬੀਜੇਪੀ ਨਾਲ ਉਹ ਕਰਕੇ ਕਰਦੇ ਆ। ਲਾਹਨਤ ਆ ਤੁਹਾਡੇ ਤੇ। ਇੱਕ ਭੈਣ ਚੋ ਚਾਰ ਸਿਕਿਉਰਿਟੀ ਦੇ ਬੰਦਿਆਂ ਦੀ ਖਾਤਰ ਤੁਸੀਂ ਆਪਣੀ ਇੱਜ਼ਤਾਂ ਵੇਚ ਲਈਆਂ ਯਾਰ, ਸ਼ਰਮ ਕਰੋ। ਉਹ ਮਾਵਾਂ ਨੇ ਡੱਕਰੇ ਝੋਲੀ ਪਵਾ ਲਏ ਯਾਰ ਬੱਚਿਆਂ ਦੇ ਯਾਰ, ਸ਼ਰਮ ਕਰੋ। ਕੁੜੀ ਹੋਵੇ ਉਹ ਹੈਂ, ਸਾਡੀਆਂ ਮਾਵਾਂ ਭੈਣਾਂ ਨੇ ਇੰਨੀ ਮੰਨੀ ਤਾਂ ਤੁਸੀਂ ਅੱਜ ਕੁੜੀ ਹੋਵੇ ਤੇ ਚਾਰ ਬੰਦੇ ਸਿਕਿਉਰਿਟੀ ਦੀ ਖਾਤਰ ਤੁਸੀਂ ਭੈਣ ਚੋ ਕੀ ਗੰਦ ਭੁੱਲ ਘੋ- ਘੋਲਣ ਡਏ ਜੀ। ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਉਸ ਪਰਿਵਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਭੈਣ ਦੇ ਕੁਲਵਿੰਦਰ ਕੌਰ ਦੇ ਨੂੰ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਸਾਡੀ ਲੋੜ ਹੈ, ਜਦੋਂ ਮਰਜ਼ੀ ਰਿੰਗ ਮਾਰ ਦਿਓ, ਤੁਹਾਡੇ ਨਾਲ ਵਧੀਕੀ ਹੁੰਦੀ ਹੈ, ਜਦੋਂ ਮਰਜ਼ੀ ਸਾਨੂੰ ਰਾਇ ਦਿਓ। ਰੋੜਾ ਰੋਡ ਤੇ ਛੱਡੋ ਤੁਸੀਂ, ਏਅਰ ਏਅਰਪੋਰਟ ਤੱਕ ਬੰਦ ਕਰਵਾ ਦਿਆਂਗੇ। ਅਸੀਂ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਉਸ ਭੈਣ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਉਹ ਭੈਣ ਸਾਡੇ ਕਰਕੇ ਉਹਨੇ ਥੱਪੜ ਮਾਰਿਆ, ਸਾਡੇ ਕਰਕੇ ਖੜ੍ਹੀ ਹੈ, ਸਾਡਾ ਵੀ ਫਰਜ਼ ਬਣਦਾ ਉਸ ਭੈਣ ਨਾਲ ਖੜੀਏ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।